ਸਰ, ਮੈਂ ਇੱਥੋਂ ਗੰਗਾਨਗਰ ਤੋਂ ਟ੍ਰੇਨ ਪਕੜੀ ਹੈ ਜੀ 22998 ਅਤੇ ਉਹਦੇ ਜਾ ਰਿਹਾ ਸੀ। ਇੱਕ ਲੇਡੀਜ਼ ਪਰਸ 'ਚ ਸੋਨਾ ਸੀਗਾ ਜੀ। ਰਾਤ ਨੂੰ 1 ਵਜੇ ਤੀਕਨ ਅਸੀਂ ਸੰਭਾਲਿਆ। ਫਿਰ ਮੈਂ 4 ਵਜੇ ਉੱਠ ਗਿਆ ਸੋ ਕੇ ਜੀ, ਅਤੇ 4 ਵਜੇ ਪਰਸ ਗਾਇਬ ਸੀ। 25 ਤੋਲੇ ਸੋਨਾ ਗਾਇਬ ਹੋਇਆ ਜੀ, ਜਿਹੜਾ ਅਪਰੋਕਸੀਮੇਟਲੀ 25 ਲੱਖ ਰੁਪਏ ਦਾ ਜੀ। ਅਤੇ AC coach ਦੇ ਵਿੱਚ ਸੀਗਾ ਜੀ ਮੈਂ, A1 ਦੇ ਵਿੱਚ, ਸੈਕਿੰਡ AC 'ਚ। ਅਤੇ ਬਸ ਮੇਰੀ ਇੰਨੀ ਰਿਕੁਐਸਟ ਹੈ ਜੀ ਰਾਜਸਥਾਨ ਪੁਲਿਸ ਨੂੰ ਵੀ ਮੇਰਾ ਸੋਨਾ ਲੱਭਵਾਇਆ ਜਾਏ ਅਤੇ ਮੈਨੂੰ ਪੂਰਾ ਜਿਹੜਾ ਕੰਪਨਸੇਸ਼ਨ ਜਿਹੜੀ ਹੈ ਪੂਰੀ ਮਿਲੇ ਜੀ, ਜਿਹੜੀ ਸੋਨੇ ਦੀ, ਜਿਹੜਾ ਚੋਰਾਂ ਤੋਂ ਤੁਸੀਂ ਪਲੀਜ਼ ਰਿਕਵਰੀ ਕਰਵਾ ਕੇ ਦਿਓ ਜੀ। ਇੰਨੀ ਰਿਕੁਐਸਟ ਹੈ ਜੀ। ਸਰ, ਮੈਂ ਇੱਥੋਂ ਗੰਗਾਨਗਰ ਤੋਂ ਟ੍ਰੇਨ ਪਕੜੀ ਹੈ ਜੀ 22998 ਅਤੇ ਉਹਦੇ ਜਾ ਰਿਹਾ ਸੀ। ਇੱਕ ਲੇਡੀਜ਼ ਪਰਸ 'ਚ ਸੋਨਾ ਸੀਗਾ ਜੀ। ਰਾਤ ਨੂੰ 1 ਵਜੇ ਤੱਕ ਅਸੀਂ ਸੰਭਾਲਿਆ। ਫਿਰ ਮੈਂ 4 ਵਜੇ ਉੱਠ ਗਿਆ ਸੋ ਕੇ ਜੀ, ਅਤੇ 4 ਵਜੇ ਪਰਸ ਗਾਇਬ ਸੀ। 25 ਤੋਲੇ ਸੋਨਾ ਗਾਇਬ ਹੋਇਆ ਜੀ, ਜਿਹੜਾ ਅਪਰੋਕਸੀਮੇਟਲੀ 25 ਲੱਖ ਰੁਪਏ ਦਾ ਜੀ। ਅਤੇ AC coach ਦੇ ਵਿੱਚ ਸੀਗਾ ਜੀ ਮੈਂ, A1 ਦੇ ਵਿੱਚ, ਸੈਕਿੰਡ AC 'ਚ। ਅਤੇ ਬਸ ਮੇਰੀ ਇੰਨੀ ਰਿਕੁਐਸਟ ਹੈ ਜੀ ਰਾਜਸਥਾਨ ਪੁਲਿਸ ਨੂੰ ਵੀ ਮੇਰਾ ਸੋਨਾ ਲੱਭਵਾਇਆ ਜਾਏ ਅਤੇ ਮੈਨੂੰ ਪੂਰਾ ਜਿਹੜਾ ਕੰਪਨਸੇਸ਼ਨ ਜਿਹੜੀ ਹੈ ਪੂਰੀ ਮਿਲੇ ਜੀ, ਜਿਹੜੀ ਸੋਨੇ ਦੀ, ਜਿਹੜਾ ਚੋਰਾਂ ਤੋਂ ਤੁਸੀਂ ਪਲੀਜ਼ ਰਿਕਵਰੀ ਕਰਵਾ ਕੇ ਦਿਓ ਜੀ। ਇੰਨੀ ਰਿਕੁਐਸਟ ਹੈ ਜੀ। ਸਰ, ਮੈਂ ਇੱਥੋਂ ਗੰਗਾਨਗਰ ਤੋਂ ਟ੍ਰੇਨ ਪਕੜੀ ਹੈ ਜੀ 22998 ਅਤੇ ਉਹਦੇ ਜਾ ਰਿਹਾ ਸੀ। ਇੱਕ ਲੇਡੀਜ਼ ਪਰਸ 'ਚ ਸੋਨਾ ਸੀਗਾ ਜੀ। ਰਾਤ ਨੂੰ 1 ਵਜੇ ਤੱਕ ਅਸੀਂ ਸੰਭਾਲਿਆ। ਫਿਰ ਮੈਂ 4 ਵਜੇ ਉੱਠ ਗਿਆ ਸੋ ਕੇ ਜੀ, ਅਤੇ 4 ਵਜੇ ਪਰਸ ਗਾਇਬ ਸੀ। 25 ਤੋਲੇ ਸੋਨਾ ਗਾਇਬ ਹੋਇਆ ਜੀ, ਜਿਹੜਾ ਅਪਰੋਕਸੀਮੇਟਲੀ 25 ਲੱਖ ਰੁਪਏ ਦਾ ਜੀ। ਅਤੇ AC coach ਦੇ ਵਿੱਚ ਸੀਗਾ ਜੀ ਮੈਂ, A1 ਦੇ ਵਿੱਚ, ਸੈਕਿੰਡ AC 'ਚ। ਅਤੇ ਬਸ ਮੇਰੀ ਇੰਨੀ ਰਿਕੁਐਸਟ ਹੈ ਜੀ ਰਾਜਸਥਾਨ ਪੁਲਿਸ ਨੂੰ ਵੀ ਮੇਰਾ ਸੋਨਾ ਲੱਭਵਾਇਆ ਜਾਏ ਅਤੇ ਮੈਨੂੰ ਪੂਰਾ ਜਿਹੜਾ ਕੰਪਨਸੇਸ਼ਨ ਜਿਹੜੀ ਹੈ ਪੂਰੀ ਮਿਲੇ ਜੀ, ਜਿਹੜੀ ਸੋਨੇ ਦੀ, ਜਿਹੜਾ ਚੋਰਾਂ ਤੋਂ ਤੁਸੀਂ ਪਲੀਜ਼ ਰਿਕਵਰੀ ਕਰਵਾ ਕੇ ਦਿਓ ਜੀ। ਇੰਨੀ ਰਿਕੁਐਸਟ ਹੈ ਜੀ। ਸਰ, ਮੈਂ ਇੱਥੋਂ ਗੰਗਾਨਗਰ ਤੋਂ ਟ੍ਰੇਨ ਪਕੜੀ ਹੈ ਜੀ 22998 ਅਤੇ ਉਹਦੇ ਜਾ ਰਿਹਾ ਸੀ। ਇੱਕ ਲੇਡੀਜ਼ ਪਰਸ 'ਚ ਸੋਨਾ ਸੀਗਾ ਜੀ। ਰਾਤ ਨੂੰ 1 ਵਜੇ ਤੱਕ ਅਸੀਂ ਸੰਭਾਲਿਆ। ਫਿਰ ਮੈਂ 4 ਵਜੇ ਉੱਠ ਗਿਆ ਸੋ ਕੇ ਜੀ, ਅਤੇ 4 ਵਜੇ ਪਰਸ ਗਾਇਬ ਸੀ। 25 ਤੋਲੇ ਸੋਨਾ ਗਾਇਬ ਹੋਇਆ ਜੀ, ਜਿਹੜਾ ਅਪਰੋਕਸੀਮੇਟਲੀ 25 ਲੱਖ ਰੁਪਏ ਦਾ ਜੀ। ਅਤੇ AC coach ਦੇ ਵਿੱਚ ਸੀਗਾ ਜੀ ਮੈਂ, A1 ਦੇ ਵਿੱਚ, ਸੈਕਿੰਡ AC 'ਚ। ਅਤੇ ਬਸ ਮੇਰੀ ਇੰਨੀ ਰਿਕੁਐਸਟ ਹੈ ਜੀ ਰਾਜਸਥਾਨ ਪੁਲਿਸ ਨੂੰ ਵੀ ਮੇਰਾ ਸੋਨਾ ਲੱਭਵਾਇਆ ਜਾਏ ਅਤੇ ਮੈਨੂੰ ਪੂਰਾ ਜਿਹੜਾ ਕੰਪਨਸੇਸ਼ਨ ਜਿਹੜੀ ਹੈ ਪੂਰੀ ਮਿਲੇ ਜੀ, ਜਿਹੜੀ ਸੋਨੇ ਦੀ, ਜਿਹੜਾ ਚੋਰਾਂ ਤੋਂ ਤੁਸੀਂ ਪਲੀਜ਼ ਰਿਕਵਰੀ ਕਰਵਾ ਕੇ ਦਿਓ ਜੀ। ਇੰਨੀ ਰਿਕੁਐਸਟ ਹੈ ਜੀ। ਸਰ, ਮੈਂ ਇੱਥੋਂ ਗੰਗਾਨਗਰ ਤੋਂ ਟ੍ਰੇਨ ਪਕੜੀ ਹੈ ਜੀ 22998 ਅਤੇ ਉਹਦੇ ਜਾ ਰਿਹਾ ਸੀ। ਇੱਕ ਲੇਡੀਜ਼ ਪਰਸ 'ਚ ਸੋਨਾ ਸੀਗਾ ਜੀ। ਰਾਤ ਨੂੰ 1 ਵਜੇ ਤੱਕ ਅਸੀਂ ਸੰਭਾਲਿਆ। ਫਿਰ ਮੈਂ 4 ਵਜੇ ਉੱਠ ਗਿਆ ਸੋ ਕੇ ਜੀ, ਅਤੇ 4 ਵਜੇ ਪਰਸ ਗਾਇਬ ਸੀ। 25 ਤੋਲੇ ਸੋਨਾ ਗਾਇਬ ਹੋਇਆ ਜੀ, ਜਿਹੜਾ ਅਪਰੋਕਸੀਮੇਟਲੀ 25 ਲੱਖ ਰੁਪਏ ਦਾ ਜੀ। ਅਤੇ AC coach ਦੇ ਵਿੱਚ ਸੀਗਾ ਜੀ ਮੈਂ, A1 ਦੇ ਵਿੱਚ, ਸੈਕਿੰਡ AC 'ਚ। ਅਤੇ ਬਸ ਮੇਰੀ ਇੰਨੀ ਰਿਕੁਐਸਟ ਹੈ ਜੀ ਰਾਜਸਥਾਨ ਪੁਲਿਸ ਨੂੰ ਵੀ ਮੇਰਾ ਸੋਨਾ ਲੱਭਵਾਇਆ ਜਾਏ ਅਤੇ ਮੈਨੂੰ ਪੂਰਾ ਜਿਹੜਾ ਕੰਪਨਸੇਸ਼ਨ ਜਿਹੜੀ ਹੈ ਪੂਰੀ ਮਿਲੇ ਜੀ, ਜਿਹੜੀ ਸੋਨੇ ਦੀ, ਜਿਹੜਾ ਚੋਰਾਂ ਤੋਂ ਤੁਸੀਂ ਪਲੀਜ਼ ਰਿਕਵਰੀ ਕਰਵਾ ਕੇ ਦਿਓ ਜੀ। ਇੰਨੀ ਰਿਕੁਐਸਟ ਹੈ ਜੀ। ਸਰ, ਮੈਂ ਇੱਥੋਂ ਗੰਗਾਨਗਰ ਤੋਂ ਟ੍ਰੇਨ ਪਕੜੀ ਹੈ ਜੀ 22998 ਅਤੇ ਉਹਦੇ ਜਾ ਰਿਹਾ ਸੀ। ਇੱਕ ਲੇਡੀਜ਼ ਪਰਸ 'ਚ ਸੋਨਾ ਸੀਗਾ ਜੀ। ਰਾਤ ਨੂੰ 1 ਵਜੇ ਤੱਕ ਅਸੀਂ ਸੰਭਾਲਿਆ। ਫਿਰ ਮੈਂ 4 ਵਜੇ ਉੱਠ ਗਿਆ ਸੋ ਕੇ ਜੀ, ਅਤੇ 4 ਵਜੇ ਪਰਸ ਗਾਇਬ ਸੀ। 25 ਤੋਲੇ ਸੋਨਾ ਗਾਇਬ ਹੋਇਆ ਜੀ, ਜਿਹੜਾ ਅਪਰੋਕਸੀਮੇਟਲੀ 25 ਲੱਖ ਰੁਪਏ ਦਾ ਜੀ। ਅਤੇ AC coach ਦੇ ਵਿੱਚ ਸੀਗਾ ਜੀ ਮੈਂ, A1 ਦੇ ਵਿੱਚ, ਸੈਕਿੰਡ AC 'ਚ। ਅਤੇ ਬਸ ਮੇਰੀ ਇੰਨੀ ਰਿਕੁਐਸਟ ਹੈ ਜੀ ਰਾਜਸਥਾਨ ਪੁਲਿਸ ਨੂੰ ਵੀ ਮੇਰਾ ਸੋਨਾ ਲੱਭਵਾਇਆ ਜਾਏ ਅਤੇ ਮੈਨੂੰ ਪੂਰਾ ਜਿਹੜਾ ਕੰਪਨਸੇਸ਼ਨ ਜਿਹੜੀ ਹੈ ਪੂਰੀ ਮਿਲੇ ਜੀ, ਜਿਹੜੀ ਸੋਨੇ ਦੀ, ਜਿਹੜਾ ਚੋਰਾਂ ਤੋਂ ਤੁਸੀਂ ਪਲੀਜ਼ ਰਿਕਵਰੀ ਕਰਵਾ ਕੇ ਦਿਓ ਜੀ। ਇੰਨੀ ਰਿਕੁਐਸਟ ਹੈ ਜੀ।